ये रसायन जहर हमारे शरीरों में जा रहे हैं, तो जहर मुक्त थाली जब तक नहीं होगी तो हमारा स्वास्थ्य सही नहीं होगा।
ਉਹ ਪੰਜਾਬ ਐਗਰੋ ਨਾਲ ਜੁੜ ਸਕਦੇ ਨੇ। ਪੰਜਾਬ ਐਗਰੋ ਤੁਹਾਨੂੰ ਇਸ ਬਾਬਤ ਹਰ ਤਰ੍ਹਾਂ ਦੀ ਟੈਕਨੀਕਲ ਸਹਾਇਤਾ ਪ੍ਰਦਾਨ ਕਰੇਗੀ।
ਮੋਹਾਲੀ ਦੇ ਪਿੰਡ ਗੁਡਾਣਾ ਵਿਖੇ ਪੰਜਾਬ ਐਗਰੋ ਵੱਲੋਂ ਲੱਗੇ ਜੈਵਿਕ ਖੇਤੀ ਜਾਗਰੂਕਤਾ ਅਤੇ ਸਿਖਲਾਈ ਕੈਂਪ ਵਿੱਚ ਵਿੱਚ organic ਖੇਤੀ ਨਾਲ ਜੁੜਨ ਦੇ ਇੱਛੁਕ ਲੋਕ ਪਹੁੰਚੇ ਹੋਏ ਸਨ। ਇਸ ਪ੍ਰੋਗਰਾਮ ਦੇ ਮੁੱਖ ਬੁਲਾਰੇ ਕੁਦਰਤੀ ਖੇਤੀ ਨੂੰ ਸਮਰਪਿਤ ਖੇਤੀ ਵਿਰਾਸਤ ਮਿਸ਼ਨ ਦੇ ਪ੍ਰਧਾਨ ਮਨਵੀਰ ਸਿੰਘ ਰੇਡੂ ਨੇ ਆਏ ਲੋਕਾਂ ਨੂੰ ਜਾਗਰੂਕ ਕੀਤਾ।
organic खेती की ज़रूरत पड़ गई है, क्योंकि जब मैं बच्चा था तो छः छः सात सात गांव में एक ही वैद्य होते थे प्रसिद्ध, और वो भी लगभग भूखे मरते थे, लोग बीमार बहुत कम पड़ते थे। आज के दिन हर ज़िले के अंदर एम्स है, वो बीमारियां कंट्रोल ना होके बढ़ रही हैं। तो इसका कारण यही है कि हम रसायन वाली खेती कर रहे हैं और ये रसायन जहर हमारे शरीरों में जा रहे हैं, तो जहर मुक्त थाली जब तक नहीं होगी तो हमारा स्वास्थ्य सही नहीं होगा। इसलिए organic खेती करना बहुत ज़रूरी है। और किसानों से मेरी एक सलाह है, आप बाज़ार के लिए ना सही, अपने परिवार के लिए तो सही, एक एकड़ एक कनाल कुछ तो करो। तो एक बार करोगे तो आपको पता भी चलेगा ये कितना उत्पादन घटाती है, नहीं घटाती है, हमारे स्वास्थ्य पे इसका क्या लाभ है। ये सारी चीज़ों की जानकारी आपको तभी होगी जब आप कुछ करेंगे। किसानों तक रियल में organic खेती की जानकारी पहुंचे, ये प्रयास खेती विरासत मिशन का भी और पंजाब एग्रो का भी निरंतर चलता रहता है। हाँ, यदि मेरे से कोई सीधे सीधे जुड़ना चाहता है तो मेरा नंबर आप लिख सकते हैं, चौरानवे छः सौ इकहत्तर जीरो अड़तीस छियालीस, nine four six seven one zero three eight four six, ये मेरा कंटेक्ट नंबर है। ये व्हाट्सएप के माध्यम से या सीधे कॉल के माध्यम से मेरे से संपर्क कर सकते हैं और जानकारी ले सकते हैं।
ਪੰਜਾਬ ਸਰਕਾਰ ਦੇ ਅਦਾਰੇ ਪੰਜਾਬ ਐਗਰੋ ਵੱਲੋਂ ਸੂਬੇ ਵਿੱਚ ਜ਼ਹਿਰ ਮੁਕਤ ਖੇਤੀ ਨਾਲ ਕਿਸਾਨਾਂ ਨੂੰ ਜੋੜਨ ਦੀ ਮੁਹਿੰਮ ਵਿੱਢੀ ਹੋਈ ਏ, ਜਿਸ ਤਹਿਤ ਪੰਜਾਬ ਵਿੱਚ ਅਜਿਹੇ ਕੈਂਪ ਲਗਾਏ ਜਾ ਰਹੇ ਨੇ। ਇਸ ਕੈਂਪ ਵਿੱਚ ਆਏ ਮਾਹਰਾਂ ਨੇ ਦੱਸਿਆ ਕਿ ਤੁਸੀਂ ਜੈਵਿਕ ਖੇਤੀ ਦੀ ਸ਼ੁਰੂਆਤ ਕਿਵੇਂ ਕਰ ਸਕਦੇ ਹੋ।
ਤੇ ਅੱਜ ਜਿਹੜਾ ਫੋਕਸ ਵਿਸ਼ਾ ਰਿਹਾ ਸਾਡਾ, ਉਹ ਰਿਹਾ ਜੈਵਿਕ ਤਰੀਕੇ ਨਾਲ ਕੀਟ ਤੇ ਬਿਮਾਰੀਆਂ ਦਾ ਪ੍ਰਬੰਧਨ। ਤੇ ਬਹੁਤ ਸੋਹਣਾ ਕੈਂਪ ਰਿਹਾ, ਲਗਭਗ ਸੱਤਰ ਦੇ ਤੋਂ ਅੱਸੀ ਦੇ ਕਰੀ- ਕਰੀਬ ਫਾਰਮਰਸ ਨੇ ਪਾਰਟੀਸਪੇਟ ਕੀਤਾ ਤੇ ਬਹੁਤ ਫਾਰਮਰ ਚਾਹਵਾਨ ਵੀ ਸੀਗੇ ਜੈਵਿਕ ਖੇਤੀ ਅਪਣਾਉਣ ਨੂੰ ਤੇ ਹੋਰ ਵੱਧ ਚੜ੍ਹ ਕੇ ਹਿੱਸਾ ਲੈਣ ਨੂੰ। ਤੇ ਅ, ਇਹਦੇ 'ਚ ਮੇਰੀ ਇੱਕ ਅਪੀਲ ਹੈ ਕਿਸਾਨ ਵੀਰਾਂ ਨੂੰ ਕਿ ਐਟ ਜੇਕਰ ਤੁਸੀਂ ਕਮਰਸ਼ੀਅਲ ਤਰੀਕੇ ਨਾਲ ਨਹੀਂ ਕਰ ਸਕਦੇ ਤਾਂ ਐਟਲੀਸਟ ਆਪਣੇ ਆਪਣੇ ਪਰਿਵਾਰ ਲਈ ਹੀ ਸ਼ੁਰੂਆਤ ਕਰੋ ਤੇ ਆਪਣੇ ਪਰਿਵਾਰ ਲਈ ਇੱਕ ਕੀੜਾ ਤੁਸੀਂ ਕਿਚਨ ਗਾਰਡਨ ਤੋਂ ਤੇ ਆਪਣੀ ਜ਼ਰੂਰਤ ਦੀਆਂ ਜਿਹੜੀਆਂ ਉਪਜ ਹੈ ਉਹਨਾਂ ਨੂੰ ਸ਼ੁਰੂ ਕਰਕੇ ਜੈਵਿਕ ਤਰੀਕੇ ਨਾਲ ਸ਼ੁਰੂ ਕਰੋ ਅਤੇ ਪੰਜਾਬ ਐਗਰੋ ਦੀ ਜਿੱਥੇ ਲੋੜ ਹੈ ਤੁਹਾਨੂੰ ਅਸੀਂ ਸਾਥ ਦੇਵਾਂਗੇ।
ਅ, ਸਤਿ ਸ਼੍ਰੀ ਅਕਾਲ ਜੀ, ਮੈਂ ਸਤਵਿੰਦਰ ਸਿੰਘ ਪਹਿਲੀ, ਜ਼ਿਲ੍ਹਾ ਸੁਪਰਵਾਈਜ਼ਰ ਅ, ਪੰਜਾਬ ਐਗਰੋ। ਸੋ ਸਾਡੇ ਵੱਲੋਂ ਪੰਜਾਬ ਐਗਰੋ ਵੱਲੋਂ ਜਿਹੜੀ organic ਖੇਤੀ ਪੰਜਾਬ ਦੇ ਵਿੱਚ ਕਰ ਰਹੇ ਨੇ ਕਿਸਾਨ, ਉਹਨਾਂ ਵਾਸਤੇ ਜਿਹੜੀ ਫ੍ਰੀ ਸਰਟੀਫਿਕੇਸ਼ਨ ਹੈ ਜਿਹੜੀ ਦਿੱਤੀ ਜਾ ਰਹੀ ਹੈ, ਗਰੁੱਪ ਸਰਟੀਫਿਕੇਸ਼ਨ ਕਿਸਾਨਾਂ ਦੀ। ਸੋ ਉਹਦੇ ਵਾਸਤੇ ਜੇਕਰ ਤੁਸੀਂ ਆਪ ਦਾ ਏਰੀਆ ਰਜਿਸਟਰਡ ਕਰਵਾਉਣਾ ਚਾਹੁੰਦੇ ਹੋ, ਅ, ਉਹਦੇ ਲਈ ਤੁਸੀਂ ਸਾਡੇ ਹੈਲਪਲਾਈਨ ਨੰਬਰ ਸਤਾਨਵੇਂ ਅੱਠ ਸੌ ਪੰਤਾਲੀ ਇੱਕ ਦੋ ਤਿੰਨ ਚਾਰ ਪੰਜ 'ਤੇ ਕਾਲ ਕਰਕੇ ਜਾਂ WhatsApp ਕਰਕੇ ਆਪ ਦਾ ਜਿਹੜਾ ਐਡਰੈਸ ਹੈ ਉਹ ਸਾਨੂੰ ਲਿਖਾ ਸਕਦੇ ਹੋ। ਸਾਡਾ ਅ, ਬੰਦਾ ਤੁਹਾਨੂੰ ਖੇਤ ਦੇ ਵਿੱਚ ਆ ਕੇ ਰਜਿਸਟਰ ਕਰਕੇ ਜਾਊਗਾ। ਉਹਦੇ ਵਾਸਤੇ ਤਿੰਨ ਡਾਕੂਮੈਂਟਸ ਦੀ ਜ਼ਰੂਰਤ ਹੈਗੀ ਹੈ। ਸਭ ਤੋਂ ਪਹਿਲਾਂ ਇੱਕ ਆਧਾਰ ਕਾਰਡ ਦੀ ਕਾਪੀ, ਦੂਜਾ ਬੈਂਕ ਅਕਾਊਂਟ ਦੀ ਕਾਪੀ ਅਤੇ ਤੀਜਾ ਤੁਹਾਡੀ ਫਰਦ ਦੀ ਕਾਪੀ। ਇਹ ਤਿੰਨ ਡਾਕੂਮੈਂਟ ਦੀ ਸਾਨੂੰ ਲੋੜ ਹੁੰਦੀ ਹੈ। ਸੋ ਸਾਡਾ ਜਿਹੜਾ ਅਧਿਕਾਰੀ ਹੈ ਤੁਹਾਡੇ ਖੇਤ ਦੇ ਵਿੱਚ ਆ ਕੇ, ਤੁਹਾਡੇ ਪਿੰਡ ਆ ਕੇ ਤੁਹਾਨੂੰ ਰਜਿਸਟਰ ਕਰਕੇ ਜਾਏਗਾ। ਸੋ ਜਿਹੜੀ ਇਹਦੀ ਰਜਿਸਟ੍ਰੇਸ਼ਨ ਸਾਡੀ ਵਿੰਡੋ ਹੈਗੀ ਆ, ਉਹ ਇੱਕ ਅਪ੍ਰੈਲ ਤੋਂ ਜਿਹੜੀ ਹੈ ਸ਼ੁਰੂ ਹੋ ਜਾਏਗੀ, ਜਿਹੜੀ ਕਿ ਦੋ ਮਹੀਨੇ ਵਾਸਤੇ ਖੁੱਲ੍ਹੇਗੀ। ਸੋ ਇਸ ਤੋਂ ਬਾਅਦ ਉਹ ਅਕਤੂਬਰ ਅਤੇ ਨਵੰਬਰ ਦੇ ਵਿੱਚ ਓਪਨ ਹੋਏਗੀ। ਸੋ ਤੁਸੀਂ ਵੱਧ ਤੋਂ ਵੱਧ ਜਿਹੜੀ ਫ੍ਰੀ ਸਰਟੀਫਿਕੇਸ਼ਨ ਹੈ ਪੰਜਾਬ ਐਗਰੋ ਵੱਲੋਂ ਦਿੱਤੀ ਜਾਂਦੀ, ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਇਹਦਾ ਜ਼ਰੂਰ ਫਾਇਦਾ ਲਓ।
ਜੈਵਿਕ ਖੇਤੀ ਬਾਰੇ ਜਾਗਰੂਕਤਾ ਕੈਂਪ ਨੂੰ ਕਿਸਾਨਾਂ ਨੇ ਸਰਕਾਰ ਦਾ ਇੱਕ ਚੰਗਾ ਉਪਰਾਲਾ ਦੱਸਿਆ ਏ ਅਤੇ ਉਹਨਾਂ ਨੇ ਪਰਿਵਾਰ ਜੋਗੀ organic ਪੈਦਾਵਾਰ ਕਰਨ ਦਾ ਅਹਿਦ ਲਿਆ ਏ।
ਦੇਖੋ, ਜੇ ਸੁਣਦੇ ਹੈ ਤਾਂ ਮਨ 'ਤੇ ਅਸਰ ਤਾਂ ਹੁੰਦਾ, ਕੁਛ ਨਾ ਕੁਛ ਤਾਂ ਹੋਏਗਾ। ਜ਼ਿਆਦਾ ਨਹੀਂ ਕਰਾਂਗੇ ਤਾਂ ਥੋੜ੍ਹਾ ਕਰਾਂਗੇ, ਘੱਟੋ ਘੱਟ ਇੱਕ ਕਿੱਟ ਸਬਜ਼ੀਆਂ ਦੀ ਇਹ ਪੰਜਾਬ ਬਾਗ ਭਵਾਨੀ ਵੱਲੋਂ ਦਿੱਤੀ ਗਈ ਹੈ। ਲੋਕ ਸਬਜ਼ੀਆਂ ਦਾ ਘੱਟੋ ਘੱਟ ਆਪਣੀਆਂ organic ਕਰਕੇ ਖਾਣਗੇ।
ਅਤੇ ਮੈਂ ਅੱਜ ਆਪਣੀ ਲਾਈਫ ਦੀ ਪਹਿਲੀ ਮੀਟਿੰਗ ਇੱਥੇ ਪੰਜਾਬ ਐਗਰੋ ਵਾਲਿਆਂ ਦੀ ਅਟੈਂਡ ਕੀਤੀ, ਜਿੱਥੇ ਬਹੁਤ ਹੀ ਵਧੀਆ ਗਿਆਨ ਮਿਲਿਆ। ਸਾਰੇ ਸੀਨੀਅਰਸ ਨੇ ਬਹੁਤ ਵਧੀਆ, ਮੈਡਮ ਗਿੱਲ ਨੇ, ਮਹਾਂਵੀਰ ਜੀ ਰੇੜੂ ਜੋ ਜੀਂਦ ਤੋਂ ਆਏ ਸੀ, ਉਹਨਾਂ ਨੇ ਇੰਨੇ ਅੱਛੇ ਢੰਗ ਨਾਲ ਸਾਨੂੰ ਸਮਝਾਇਆ ਕਿ ਸਾਡੇ ਹੌਸਲੇ ਅੱਗੇ ਨਾਲੋਂ ਵੱਧ ਗਏ, ਕਿਉਂਕਿ farming ਦੇ ਵਿੱਚ ਬਹੁਤ ਟੇਢਾ ਕੰਮ ਹੈ, organic ਫਾਰਮ ਕਰਨਾ ਬਹੁਤ ਮੁਸ਼ਕਿਲ ਹੈ। ਅਤੇ ਮੈਂ ਇਹ ਵੀਹ ਸਾਲ ਪੁਰਾਣੇ ਬੰਦ ਖੇਤ ਲਿਆ ਸੀ ਅਤੇ ਇੱਕ ਜੂਨ ਬਾਈ ਤੋਂ ਮੈਂ ਇਸ ਦੀ ਡਿਵੈਲਪਮੈਂਟ ਸ਼ੁਰੂ ਕੀਤੀ ਹੈ, ਜੰਗਲ ਪੱਟਿਆ ਅਤੇ ਮੇਰੀ ਹੰਡਰਡ ਪਰਸੈਂਟ organic ਹੈ, ਰਜਿਸਟਰਡ ਮੈਂ ਕਰਵਾ ਰੱਖੀ ਹੈ ਪੰਜਾਬ ਐਗਰੋ ਤੋਂ। ਅਤੇ ਮੈਂ ਇਹਨਾਂ ਸਾਰੇ ਸਾਥੀਆਂ ਜਿਨ੍ਹਾਂ ਨੇ ਸਾਨੂੰ ਅੱਜ ਗਾਈਡ ਕੀਤਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਸਾਰੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ organic ਵਾਲੇ ਪਾਸੇ ਵਧੋ, ਪੰਜਾਬ ਐਗਰੋ ਨਾਲ ਜੁੜ ਕੇ ਆਪਣੇ ਫਾਰਮ ਰਜਿਸਟਰਡ ਕਰਾਓ ਅਤੇ ਲੋਕਾਂ ਦੀ ਸਿਹਤ ਦਾ ਧਿਆਨ ਰੱਖੋ। ਧੰਨਵਾਦ।
ਮੋਹਾਲੀ ਦੇ ਪਿੰਡ ਗੁਡਾਣਾ ਤੋਂ ਫਾਰਮਰ ਮੀਡੀਆ ਲਈ ਖਾਸ ਰਿਪੋਰਟ।